ਜ਼ਖਮੀ ਕਿਸਾਨ ਪ੍ਰੀਤਪਾਲ ਸਿੰਘ ਦੀ, ਜਿਸ ਦੇ ਮੁੱਦੇ ਤੇ ਹੁਣ ਜੀਂਦ ਪੁਲਿਸ ਨੇ ਹਾਈ ਕੋਰਟ ਦੇ ਵਿੱਚ ਬਿਆਨ ਦਿੱਤਾ ਹੈ। ਜੀਂਦ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਪ੍ਰੀਤਪਾਲ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਕਦੇ ਵੀ ਨਹੀਂ ਰੱਖਿਆ। ਖਨੌਰੀ ਬਾਰਡਰ ਤੇ ਜ਼ਖਮੀ ਹਾਲਤ ਦੇ ਵਿੱਚ ਮਿਲਣ ਤੋਂ ਬਾਅਦ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਸੀ। ਨਾਲ ਹੀ ਕਿਹਾ ਕਿ ਪ੍ਰੀਤਪਾਲ ਤੇ ਹਰਿਆਣਾ ਦੇ ਵਿੱਚ ਕੋਈ ਵੀ FIR ਦਰਜ ਨਹੀਂ ਹੈ। 21 ਫਰਵਰੀ ਨੂੰ ਕਿਸਾਨਾਂ ਦੇ ਨਾਲ ਹੋਈ ਝੜਪ ਤੋਂ ਬਾਅਦ ਹਰਿਆਣਾ ਦੀ ਹੱਦ 'ਚ ਮਿਲਣ ਦਾ ਦਾਅਵਾ ਕੀਤਾ ਗਿਆ। ਖਨੌਰੀ ਤੇ ਹਰਿਆਣਾ ਦੀ ਹੱਦ ਅੰਦਰ ਅੱਧੇ ਕਿਲੋਮੀਟਰ ਤੋਂ ਬਾਅਦ barricade ਲਗਾਏ ਗਏ ਨੇ। ਜੀਂਦ ਪੁਲਿਸ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਅੱਜ ਜਵਾਬ ਦਿੱਤਾ ਗਿਆ।
ਸੱਭਰਵਾਲ ਸਾਹਿਬ, ਅੱਜ ਤੁਹਾਡੇ ਪਾਸੋਂ ਕੀ ਜਵਾਬ ਆਇਆ? ਕਿਉਂਕਿ ਇਲਜ਼ਾਮ ਬੜੇ ਲੱਗੇ ਸੀਗੇ ਕਿ ਕਿਸ ਤਰੀਕੇ ਨਾਲ ਫੋਟੋਆਂ ਤਸਵੀਰਾਂ ਸਾਹਮਣੇ ਆਈਆਂ ਕਿ ਕਿਸ ਤਰੀਕੇ ਨਾਲ ਉਹ ਯੁਵਕ ਨਾਲ ਮਾਰ ਕੁਟਾਈ ਕੀਤੀ ਹੈ ਪੁਲਿਸ ਨੇ ਕੀਤੀ ਹੈ, ਆਰੋਪ ਤਾਂ ਇਹ ਲੱਗੇ ਨੇ, ਤੇ ਯੁਵਕ ਦੀ ਜਿਹੜੀ ਹਾਲਤ ਹੈਗੀ ਹੈ ਉਹਦੀ ਕਾਫੀ ਗੰਭੀਰ ਹੈਗੀ ਹੈ, ਤੇ ਅੱਜ ਤੁਹਾਡਾ ਕੀ ਜਵਾਬ ਹੈ ਇਸ ਪੂਰੇ?
ਇਸ ਤਰ੍ਹਾਂ ਹੈ ਜੀ ਕਿ ਇਹ ਜਿਹੜੇ ਦੋਸ਼ ਲਗਾਏ ਗਏ ਆ ਕਿ ਪ੍ਰੀਤਪਾਲ ਨੂੰ ਇਲੀਗਲ ਡਿਟੈਂਸ਼ਨ 'ਚ ਰੱਖਿਆ ਗਿਆ ਹੈ, ਅਸੀਂ ਆਨਰੇਬਲ ਕੋਰਟ ਅੱਗੇ ਆਪਣੇ ਜਵਾਬ ਦੇ ਵਿੱਚ ਕਲੀਅਰ ਲਿਖ ਦਿੱਤਾ ਕਿ ਬਿਲਕੁਲ ਵੀ ਉਹਨੂੰ ਕੋਈ ਵੀ ਇਲੀਗਲ ਡਿਟੈਂਸ਼ਨ 'ਚ ਨਹੀਂ ਰੱਖਿਆ ਗਿਆ। 12:30 ਵਜੇ ਦਾ ਇਨਸੀਡੈਂਟ ਆ ਦੁਪਹਿਰ ਦਾ, 21 ਤਰੀਕ ਨੂੰ। ਪ੍ਰੀਤਪਾਲ ਜਿਹੜਾ ਵਾ ਇਹ ਇੰਜਰਡ ਸੀ ਉੱਥੇ ਜਿਹੜੇ ਹਰਿਆਣਾ ਦੀ ਟੈਰੀਟਰੀ ਦੇ ਅੰਦਰ ਖੇਤਾਂ ਦੇ ਵਿੱਚ ਇੰਜਰਡ ਸੀ ਇਹ। ਉਸੇ ਵੇਲੇ ਪੁਲਿਸ ਦੇ 4 SPO ਇਹਨੂੰ ਐਂਬੂਲੈਂਸ ਦੇ ਵਿੱਚ ਸਿਵਲ ਹਸਪੀਟਲ ਲੈ ਕੇ ਗਏ ਨਰਵਾਣਾ, ਉੱਥੇ ਫਸਟ ਏਡ ਦਿੱਤੀ ਗਈ। ਉਸ ਤੋਂ ਬਾਅਦ ਇਮੀਡੀਏਟਲੀ ਇਹਨੂੰ ਉਸੇ ਦਿਨ ਸ਼ਾਮ ਨੂੰ PGIMS Rohtak refer ਕਰ ਦਿੱਤਾ ਗਿਆ। ਉੱਥੇ ਇਹ ਇਲਾਜ ਪ੍ਰੀਤਪਾਲ ਜੀ ਦਾ ਚੱਲ ਰਿਹਾ ਸੀ। ਇਹਨਾਂ ਦੇ ਫਾਦਰ ਸਾਹਿਬ ਵੱਲੋਂ ਇੱਥੇ ਪਟੀਸ਼ਨ ਪਾਈ ਗਈ ਕਿ ਜੀ ਸਾਡੇ ਮੁੰਡੇ ਨੂੰ ਗੈਰ ਕਾਨੂੰਨੀ ਹਿਰਾਸਤ 'ਚ ਰੱਖਿਆ ਗਿਆ। ਅਸੀਂ ਆਨਰੇਬਲ ਕੋਰਟ ਨੂੰ ਬਿਲਕੁਲ ਅਨੈਕਸਚਰ R1 ਆਪਣੇ ਜਵਾਬ ਦਾਅਵੇ ਦੇ ਨਾਲ ਲਗਾ ਦਿੱਤਾ ਕਿ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਆ ਪ੍ਰੀਤਪਾਲ ਦੇ, ਉਹ PGIMS Rohtak ਵੀ ਮੌਜੂਦ ਸੀ, ਇੱਕ ਇਹਨਾਂ ਦੇ ਪਿੰਡ ਵਿੱਚੋਂ ਉੱਥੇ ਸਿਵਲ ਹਸਪੀਟਲ ਵੀ ਆ ਗਏ ਸੀ। ਜਦੋਂ ਉੱਥੇ ICU ਦੇ ਵਿੱਚ ਜਦੋਂ ਐਡਮਿਸ਼ਨ ਕਰਾਉਣ ਤੋਂ ਬਾਅਦ ਫਾਰਮ ਭਰਵਾਇਆ ਗਿਆ ਡਾਕਟਰ ਸਾਹਿਬਾਨ ਦੁਆਰਾ, ਜਿਹੜਾ ਕਿ ਇੱਕ ਫਾਰਮੈਲਿਟੀ ਹੁੰਦੀ ਆ ਕਿ ਰਿਸਕ ਫੈਕਟਰ ਹੈ, ਉੱਥੇ ਇਹਨਾਂ ਦੇ ਜਿਹੜੇ ਰਿਲੇਟਿਵ ਆ ਉਹਨਾਂ ਦੇ ਸਿਗਨੇਚਰ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਕੋਰਟ ਨੂੰ ਬਿਲਕੁਲ ਕਲੀਅਰ ਕਰ ਦਿੱਤਾ ਕਿ ਨਾ ਤਾਂ ਪ੍ਰੀਤਪਾਲ ਜਿਹੜਾ ਮੁਜਰਮ ਆ ਅੱਜ ਦੇ ਦਿਨ ਤੱਕ ਕਿਸੇ FIR 'ਚ, ਨਾ ਹੀ ਉਹਦੀ ਕੋਈ ਅਰੈਸਟ ਪਾਈ ਗਈ ਆ। ਸਿਰਫ ਇੱਕ ਪ੍ਰਾਥਮਿਕਤਾ ਸੀ ਕਿ ਚਾਹੇ ਕੋਈ 15 ਪੁਲਿਸ ਵਾਲੇ ਇੰਜਰਡ ਹੋਏ ਆ ਇਸ ਇਨਸੀਡੈਂਟ 'ਚ, ਜਿਹਦੀ FIR ਉੱਥੇ ਦਾਇਰ ਕੀਤੀ ਗਈ ਆ ਜੀਂਦ ਦੇ ਵਿੱਚ।
ਜਿਹੜੀ ਕਿ ਅਨਆਇਡੈਂਟੀਫਾਈਡ ਬੰਦਿਆਂ ਦੇ ਖਿਲਾਫ FIR ਦਰਜ ਹੈ। ਪ੍ਰੀਤਪਾਲ ਦਾ ਕਿੰਨਾ ਰੋਲ ਹੈ, ਕਿੰਨਾ ਨਹੀਂ ਹੈਗਾ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਲੇਕਿਨ ਪ੍ਰੀਤਪਾਲ ਨੂੰ ਨਾ ਤਾਂ ਨੋਮੀਨੇਟ ਕੀਤਾ ਗਿਆ ਅਕਿਊਜ਼, ਨਾ ਹੀ ਉਹ ਅੱਜ ਦੀ ਡੇਟ ਦੇ ਵਿੱਚ ਮੁਜਰਮ ਹੈ ਕਿਸੇ FIR 'ਚ। ਫਿਰ ਇਹਨਾਂ ਦੇ ਫਾਦਰ ਸਾਹਿਬ ਨੇ ਇੱਥੇ ਪਟੀਸ਼ਨ ਪਾਈ, ਉਹਨਾਂ ਨੇ ਉੱਥੇ ਡਾਕਟਰ ਸਾਹਿਬ ਨੂੰ ਲਿਖ ਕੇ ਦਿੱਤਾ ਕਿ ਅਸੀਂ ਇਹਦਾ ਇਲਾਜ PGI Chandigarh ਤੋਂ ਕਰਵਾਉਣਾ ਚਾਹੁੰਦੇ ਹੋ। ਡਾਕਟਰ ਸਾਹਿਬ ਨੇ ਕਿਹਾ ਜੀ ਕਿ ਤੁਸੀਂ ਆਪਣੇ ਰਿਸਕ ਐਂਡ ਫੈਕਟਰ ਤੇ ਲੈ ਕੇ ਜਾਓਗੇ। ਉਹਨਾਂ ਦੇ ਉੱਥੇ ਸਿਗਨੇਚਰ ਹੋਏ, ਉਹ ਆਪਣੇ ਬੇਟੇ ਨੂੰ ਇੱਥੇ PGI Chandigarh ਲੈ ਆਏ ਆ, ਉੱਥੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ।
ਜਿਹੜਾ ਅੱਜ ਰਿਪਲਾਈ ਹਰਿਆਣਾ ਸਰਕਾਰ ਦੀ ਤਰਫ ਤੋਂ ਫਾਈਲ ਕੀਤਾ ਗਿਆ, ਉਹ ਰਿਪਲਾਈ ਹੈ ਐਸਐਸਪੀ ਜੀਂਦ ਦਾ, ਐਸਪੀ ਜੀਂਦ ਦਾ। ਉਹ ਆਪਣੇ ਜਿਹੜੇ ਰਿਪਲਾਈ 'ਚ, ਜਿਹੜਾ ਤੁਸੀਂ ਅੱਜ ਹਾਈ ਕੋਰਟ 'ਚ ਵੀ ਦਿੱਤਾ, ਉਹਦੇ ਵਿੱਚ ਇਹ ਕਹਿ ਰਹੇ ਹੋ ਕਿ ਜਿਹੜਾ ਪ੍ਰੀਤਪਾਲ ਹੈ ਉੱਥੇ ਘਾਇਲ ਅਵਸਥਾ 'ਚ ਤੁਹਾਨੂੰ ਮਿਲਿਆ ਖੇਤਾਂ ਵਿੱਚ। ਉਹ ਜਿਹੜੇ ਖੇਤ ਸੀ ਉਹ ਹਰਿਆਣਾ ਦੇ, ਇੱਕ ਦੋ ਸਵਾਲ ਖੜੇ ਹੁੰਦੇ ਨੇ, ਉਹ ਜਿਹੜੇ ਖੇਤ ਸੀ ਹਰਿਆਣਾ ਦੇ ਟੈਰੀਟਰੀ 'ਚ ਹੈਗੇ ਨੇ? ਕਿਉਂਕਿ ਇਲਜ਼ਾਮ ਇਹ ਲੱਗ ਰਹੇ ਨੇ ਕਿ ਹਰਿਆਣਾ ਪੁਲਿਸ ਪੰਜਾਬ 'ਚ ਵੜ ਕੇ ਲਾਠੀ ਚਾਰਜ ਕੀਤਾ, ਅਸ਼ਰੂ ਗੈਸ ਸਿੱਟ ਰਹੀ ਹੈ ਤੇ ਉੱਥੋਂ ਜਾ ਕੇ ਜਿਹੜੇ ਮੁੰਡੇ ਪ੍ਰੀਤਪਾਲ ਨੂੰ ਫੜ ਕੇ ਲਈ ਹੈ। ਦੂਸਰਾ ਜਿਹੜਾ ਸਵਾਲ ਹੈਗਾ ਉਹ ਇਹ ਜਿਹੜਾ ਮਹੱਤਵਪੂਰਨ ਹੈਗਾ ਕਿ ਜਿਹੜਾ ਪ੍ਰੀਤਪਾਲ ਹੈਗਾ, ਤੁਸੀਂ ਇਹ ਕਹਿ ਰਹੇ ਹੋ ਕਿ ਘਾਇਲ ਅਵਸਥਾ 'ਚ ਮਿਲਿਆ, ਲੇਕਿਨ ਕੁਝ ਨਹੀਂ ਪਤਾ, ਤੁਸੀਂ ਇਹਦੇ ਬਾਰੇ ਕੁਝ ਨਹੀਂ ਦੱਸ ਰਹੇ ਕਿ ਉਹ ਘਾਇਲ ਅਵਸਥਾ 'ਚ ਕਿੱਦਾਂ ਹੈ, ਪੁਲਿਸ ਦੀ ਐਕਸ਼ਨ ਤੋਂ ਘਾਇਲ ਹੋਇਆ ਜਾਂ ਕਿਸ ਤਰੀਕੇ ਨਾਲ ਉਹ ਘਾਇਲ ਹੋਇਆ।
ਦੇਖੋ, ਉਹਦੇ ਲਈ ਅਸੀਂ ਪੁਲਿਸ ਸਟੇਸ਼ਨ ਗੜੀ 'ਚ FIR registered ਕੀਤੀ ਹੈ, ਜਿਹਦੇ ਵਿੱਚ ਇੱਕ ਬੰਦਾ ਨਾਮਜ਼ਦ ਆ ਅਭਿਮਨਿਊ ਤੇ ਬਾਕੀ ਅਨਆਇਡੈਂਟੀਫਾਈਡ ਪਰਸਨ ਆ। Preetpal is also a suspect in this FIR, but he has not been nominated. ਉਹਨਾਂ ਨੂੰ ਨੋਮੀਨੇਟ ਨਹੀਂ ਕੀਤਾ।
ਅਭਿਮਨਿਊ ਨੂੰ ਨੋਮੀਨੇਟ ਕੀਤਾ।
ਅਭਿਮਨਿਊ ਨੂੰ ਨੋਮੀਨੇਟ ਕੀਤਾ ਤੇ ਬਾਕੀ ਅਣਪਛਾਤੇ ਬੰਦਿਆਂ ਨੂੰ ਦੇ ਨਾਮ ਤੇ ਪਰਚਾ ਹੈ। ਉਹ ਮੈਟਰ ਆਫ ਇਨਵੈਸਟੀਗੇਸ਼ਨ ਆ ਕਿ ਪ੍ਰੀਤਪਾਲ ਦਾ ਕੀ ਰੋਲ ਇਹਦੇ ਵਿੱਚ ਆਂਦਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਨਾ ਤਾਂ ਉਹ ਮੁਜਰਮ ਹੈ ਇਸ FIR ਦੇ ਵਿੱਚ, ਨਾ ਕਿਸੇ ਹੋਰ FIR 'ਚ।
ਤੇ ਇਸ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ ਸਾਡੇ ਸਹਿਯੋਗੀ ਪ੍ਰੀਤ ਮਹਿਤਾ, ਸਾਡੇ ਨਾਲ ਜੁੜੇ ਹੋਏ ਨੇ। ਪ੍ਰੀਤ, ਅੱਜ ਜੀਂਦ ਪੁਲਿਸ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਪ੍ਰੀਤਪਾਲ ਨੂੰ ਲੈ ਕੇ। ਤਮਾਮ ਸਿਆਸੀ ਸੰਗਰਾਮ ਸਾਨੂੰ ਦੇਖਣ ਨੂੰ ਮਿਲਿਆ, ਪਰ ਹਾਈ ਕੋਰਟ ਦੇ ਵਿੱਚ ਜੋ ਅੱਜ ਬਿਆਨ ਦਿੱਤਾ ਗਿਆ, ਉਹ ਪੂਰਾ ਬਿਆਨ ਕੀ ਹੈ, ਇਸ ਤੇ ਜ਼ਰੂਰ ਚਾਨਣਾ ਪਾਓ।
ਜੀ ਬਿਲਕੁਲ, ਦੇਖੋ, ਜਦੋਂ ਉਹਨਾਂ ਦੇ ਫਾਦਰ ਨੇ ਪਿਛਲੇ ਹਫਤੇ ਜਦੋਂ ਪਟੀਸ਼ਨ ਪਾਈ ਸੀ ਕਿ ਉਹਨਾਂ ਦੇ ਬੇਟੇ ਨੂੰ ਅਵੈਧ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਹਿਰਾਸਤ 'ਚ ਰੱਖਿਆ ਹੋਇਆ, ਉਹਨਾਂ ਦੇ ਬੇਟੇ ਦੀ ਤਬੀਅਤ ਠੀਕ ਨਹੀਂ ਹੈ, ਉਹ ਘਾਇਲ ਹੈਗਾ ਤੇ ਚੰਡੀਗੜ੍ਹ ਜਾਂ ਪੰਜਾਬ ਦੇ ਕਿਸੇ ਹਸਪੀਟਲ ਸ਼ਿਫਟ ਕਰਵਾਇਆ ਜਾਵੇ। ਹਾਈ ਕੋਰਟ ਨੇ ਉਦੋਂ ਨੋਟਿਸ ਜਾਰੀ ਕੀਤਾ ਸੀ ਹਰਿਆਣਾ ਸਰਕਾਰ ਨੂੰ, ਡੀਜੀਪੀ ਨੂੰ, ਹਾਲਾਂਕਿ ਪੰਜਾਬ ਨੂੰ ਵੀ ਜਾਰੀ ਕੀਤਾ ਸੀ ਤੇ ਇੱਕ ਵਾਰੰਟ ਆਫੀਸਰ ਅਪਾਇੰਟ ਕੀਤਾ ਸੀਗਾ ਕਿ ਜਾ ਕੇ ਚੈੱਕ ਕਰੋ ਕਿ ਕਿਤੇ ਇਲੀਗਲੀ, ਗੈਰ ਕਾਨੂੰਨੀ ਤਰੀਕੇ ਨਾਲ ਉਹਨਾਂ ਨੂੰ ਹਿਰਾਸਤ 'ਚ ਤਾਂ ਨਹੀਂ ਰੱਖਿਆ ਗਿਆ। ਅੱਜ ਜਦੋਂ ਇਸ ਕੇਸ ਦੀ ਸੁਣਵਾਈ ਹੁੰਦੀ ਹੈ ਤਾਂ ਹਰਿਆਣਾ ਦੇ ਜੀਂਦ ਦੇ SP Sumit Kumar high court affidavit file ਕਰਕੇ ਦੱਸਦੇ ਨੇ ਕਿ ਉਹ ਨਾ ਕੋਈ ਗੈਰ ਕਾਨੂੰਨੀ ਹਿਰਾਸਤ 'ਚ ਸੀਗੇ, ਨਾ ਹੀ ਉਹਨਾਂ ਦੇ ਖਿਲਾਫ ਅਜੇ ਤੱਕ ਪੂਰੇ ਹਰਿਆਣਾ 'ਚ ਕੋਈ ਪਰਚਾ ਹੈ ਤੇ ਉਹਨਾਂ ਦੀ ਤਬੀਅਤ ਠੀਕ ਨਹੀਂ ਸੀਗੀ, ਕਿਉਂਕਿ ਜਦੋਂ 21 ਫਰਵਰੀ 12:30 ਵਜੇ ਖਨੌਰੀ ਬਾਰਡਰ ਕੋਲੇ ਜਦੋਂ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੀ ਝੜਪ ਹੁੰਦੀ ਹੈ, ਉੱਥੋਂ ਘਾਇਲ ਪਾਏ ਗਏ ਸੀਗੇ ਤੇ ਉਹਨਾਂ ਨੂੰ ਇਮੀਡੀਏਟਲੀ ਪਹਿਲਾਂ ਫਸਟ ਏਡ ਕਰਾਈ ਗਈ ਨਰਵਾਣਾ ਹਸਪੀਟਲ ਤੇ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਸ਼ਿਫਟ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ
ਠੀਕ ਹੈ ਪ੍ਰੀਤ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।